ਗੁੱਡ ਮਾਰਨਿੰਗ ਜੀ ਸਾਰੇ ਦੋਸਤਾਂ ਨੂੰ। ਸਵੇਰੇ ਸਵੇਰੇ ਆਪਾਂ ਹੋ ਗਏ live. ਮੌਸਮ ਸੋਹਣਾ ਸੀ, ਮੈਂ ਸੋਚਿਆ ਯਾਰਾਂ ਦੋਸਤਾਂ ਨਾਲ ਗੱਲਾਂ ਮਾਰਦੇ ਆਂ। ਆਓ ਆਓ। ਜਾਨਵਰ ਆਪਾਂ ਛੱਡ ਲਏ ਸੀ ਦੋਸਤੋ ਸਵੇਰੇ ਸਵੇਰੇ। ਲਓ ਜੀ, ਸਵੇਰੇ ਸਵੇਰੇ ਆਪਾਂ ਜਾਨਵਰ ਦੋਸਤੋ ਛੱਡ ਲਏ, ਇਹਨਾਂ ਨੂੰ ਫੀਡ ਪਾਤੀ ਤੇ ਪਾਣੀ ਵਗੈਰਾ ਪਾਤੇ। ਉੱਧਰ ਫਿਰਦੇ ਨੇ ਆਪਣੇ ਕਬੂਤਰ, ਦੇਖ ਸਕਦੇ ਹੋ ਤੁਸੀਂ। ਸਵੇਰੇ ਸਵੇਰੇ ਇਹਨਾਂ ਨੂੰ 1 ਘੰਟਾ ਜ਼ਰੂਰ ਛੱਡਣਾ ਚਾਹੀਦਾ, 1 ਘੰਟਾ ਜਾਂ ਅੱਧਾ ਘੰਟਾ। ਜਦੋਂ ਆਪਾਂ ਸਾਰਾ ਦਿਨ ਇਹਨਾਂ ਨੂੰ ਖੁੱਡੇ 'ਚ ਤਾੜ ਕੇ ਰੱਖਦੇ ਹਾਂ, ਉਦੋਂ ਵੀ ਇਹ ਜਿਹੜੀਆਂ ਮੁਰਗੀਆਂ ਸਟ੍ਰੈਸ 'ਚ ਆ ਜਾਂਦੀਆਂ ਨੇ। ਸੋ ਸਵੇਰੇ ਤੇ ਸ਼ਾਮ ਇਹਨਾਂ ਨੂੰ ਘੰਟਾ ਘੰਟਾ, ਅੱਧਾ ਅੱਧਾ ਘੰਟਾ ਜ਼ਰੂਰ ਛੱਡੋ। ਲਓ ਜੀ। ਲਓ ਜੀ।